ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਮਾਣੂਕੇ ਗਿੱਲ ਦੇ ਵਿੱਚ। ਮਾਣੂਕੇ ਗਿੱਲ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲਾ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਮਿੱਤਰੋ। ਤੇ ਜਦੋਂ ਮਾਣੂਕੇ ਗਿੱਲ ਤੋਂ ਰਾਊਕੇ ਕਲਾਂ ਨੂੰ ਮੁੜੋਗੇ ਤੁਸੀਂ ਮਿੱਤਰੋ, ਉਸ ਰੋਡ ਦੇ ਉੱਤੇ ਬਾਈ ਹੁਣਿਆਂ ਦਾ ਰਹਿਣ ਵਸੇਰਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਟੌਪ ਦੀ ਬਰੀਡ ਦੇ ਬਾਈ ਹੁਣੀ ਵੱਛੀਆਂ ਦੇ ਫਾਰਮ ਤਿਆਰ ਕਰ ਰਹੇ ਆ। ਉਹਨਾਂ ਦੇ ਵਿੱਚੋਂ ਇੱਕ ਜਾਨਵਰ ਅੱਜ ਜਿਹੜਾ ਵਾ ਕਾਊ ਲਾਇਆ ਵਾ ਮਿੱਤਰੋ। ਇਹ ਪਲੂਣ ਵੱਛੀ ਨੇ ਚੰਗੇ ਦੁੱਧ ਦੀ ਬਾਲਟੀਆਂ ਭਰੀਆਂ ਹੋਈਆਂ। ਅੱਜ ਦੂਜਾ ਸੂਆ ਸੂਣਾ ਵਾ ਇਹਨੇ ਕਰਮ ਵਾਲੀ ਨੇ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਕਿੰਨੇ ਦੁੱਧ ਦੀ ਇਹ ਮਾਲਕਣ ਰਹੀ ਆ, ਕਿਹੜੇ ਸੀਮਨ ਤੋਂ ਇਹ ਗੱਭਣ ਆ, ਕਿਹੜੇ ਘਰੇ ਖੜੀ ਆ, ਸਾਰੀ ਜਾਣਕਾਰੀ ਲੈ ਕੇ ਦਊਂਗਾ। ਉਸ ਤੋਂ ਪਹਿਲਾਂ ਇੱਕ ਵਾਰੀ ਤਰੀਕ ਨੋਟ ਕਰ ਲਓ ਮਿੱਤਰੋ, ਸਤਾਈ ਤਰੀਕ ਆ, ਨੌਵਾਂ ਮਹੀਨਾ ਵਾ, ਵੀਹ ਸੌ ਪੱਚੀ ਦੀ ਵੀਡੀਓ ਤੁਹਾਡੇ ਰੂਬਰੂ ਕਰਦੇ ਪਏ ਆ ਮਿੱਤਰੋ ਆਪਾਂ। ਸਾਰੀ ਜਾਣਕਾਰੀ ਮੈਂ ਪ੍ਰੋਪਰ ਵੀਡੀਓ ਦੇ ਵਿੱਚ ਲੈ ਕੇ ਦਊਂਗਾ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ ਰੂਹ ਦੇ ਨਾਲ। ਇਹ ਤੋਂ ਬਾਅਦ ਜਿਹੜੀ ਤੁਸੀਂ WhatsApp ਤੇ ਆਈ ਵੀਡੀਓ ਮੰਗਾਓਗੇ, ਉਹ ਗੱਲ ਨਹੀਂ ਬਣਨੀ ਜਿਹੜੀ ਇਸ ਕੈਮਰੇ ਦੇ ਉੱਤੇ ਤੁਹਾਨੂੰ ਦਿਖਾ ਦੇਣੀ ਆ। ਸਾਰੀ ਜਾਣਕਾਰੀ ਮੈਂ ਲੈ ਦਿੰਦਾ ਬਾਈ ਦੇ ਨਾਲ, ਤੁਹਾਨੂੰ ਮਿਲਦੇ ਆ ਵੀਰੇ। ਸਤਿ ਸ਼੍ਰੀ ਅਕਾਲ ਬਾਈ। ਹੋਰ ਵੱਡੇ ਭਾਈ ਠੀਕ ਠਾਕ ਆ ਨਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਹਾਂਜੀ ਠੀਕ ਠਾਕ, ਸਾਰੇ ਵਧੀਆ ਠੀਕ ਠਾਕ ਬਾਈ।
ਘਰੇ ਪਰਿਵਾਰ ਸੁਣਾ? ਚਲੋ ਸ਼ੁਕਰ। ਅੱਛਾ, ਨਾਮ ਦੱਸ ਦੇ ਕਿ ਕਿਹੜਾ ਦੀ ਆਪਣਾ ਤੇ ਆਪਣਾ ਘਰ ਵੀਰੇ ਜਿਹੜਾ ਹੈਗਾ, ਬਾਪੂ ਦਾ ਨਾਮ ਕੀ ਆ ਗਿਆ?
ਮੇਰਾ ਨਾਂ ਸੋਨੀ ਆ ਬਾਈ। ਬਾਪੂ ਦਾ ਨਾਮ ਮੇਰਾ ਜਗਜੀਤ ਸਿੰਘ ਆ, ਜੱਗਾ ਨੌਕਰੀ ਕੇ ਕਹਿੰਦੇ ਸਾਨੂੰ, ਨੌਕਰੀ ਕੇ ਵੱਜਦੇ ਪਿੰਡ 'ਚ।
ਜਗਜੀਤ। ਕੀ ਕਹਿੰਦੇ? ਜੱਗਾ, ਜੱਗਾ ਨੌਕਰੀ ਕੇ ਹੈ।
ਹਾਂਜੀ ਹਾਂਜੀ
ਇਹ ਘਰ ਆਪਣਾ ਰਾਊ ਕੇ ਕਲਾਂ ਰੋਡ ਤੇ ਆ ਗਿਆ ਹਨਾ ਵੀਰੇ?
ਹਾਂਜੀ ਬਾਈ, ਹਾਂਜੀ
ਤੇ ਜਦੋਂ ਆਪਾਂ ਉਧਰੋਂ ਰਾਊ ਕੇ ਕਲਾਂ ਤੋਂ ਆਉਣੇ ਆ, ਪਹਿਲਾ ਘਰ ਹੀ ਆ, ਪਹਿਲੇ ਪਾਸੇ ਪਈ ਮੁੜਦੀ ਆ ਹਨਾ ਵੀਰੇ?
ਹਾਂਜੀ ਹਾਂਜੀ ਪਹਿਲੇ ਪਾਸੇ ਹੈ,
ਹੂੰ, ਡਰਾਈਵਰ ਸਾਈਡ ਹੀ ਮੁੜ ਕੇ ਪਹਿਲੀ ਪਈ ਆਪਣੇ ਘਰੇ ਆ ਹਨਾ ਵੀਰੇ?
ਖੜੌਂਚੇ ਵਾਲੀ ਪਈ ਹੈ ਜੀ।
ਹੂੰ।
ਹਾਂਜੀ
ਅੱਛਾ ਵੱਡੇ ਬਾਈ, ਵੈੜ ਵੇਚਣੀ ਆ ਇੱਕ, ਠੀਕ ਆ?
ਹਾਂਜੀ ਬਾਈ,
ਉਧਰਲੇ ਪਾਸੇ ਮੈਂ ਕੈਮਰਾ ਨਹੀਂ ਮਾਰਨਾ ਕਿਉਂਕਿ ਮੇਰੇ ਵਰਗੇ ਚੰਦਰੀ ਨਿਗਾਹ ਵੀ ਹੁੰਦੀ ਕਿਸੇ ਦੀ, ਮੈਂ ਨਹੀਂ ਜਾਂਦਾ ਹੁੰਦਾ ਛੇਤੀ ਫਾਰਮ ਦੇ ਵਿੱਚ ਕਿਸੇ ਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਇਹ ਦੱਸ ਮੈਨੂੰ ਇਹ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜੇ ਸੂਏ ਸੂਣੀ ਹੈਗੀ ਤੇ ਪਹਿਲੇ ਸੂਏ ਨੇ ਦਿੱਤਾ ਹੈਗਾ ਸਤਾਈ ਪਲੱਸ ਦੁੱਧ।
ਠੀਕ ਆ। ਪਹਿਲੇ ਸੂਏ ਸਤਾਈ ਪਲੱਸ ਦੁੱਧ ਦਿੱਤਾ ਇਹਨੇ ਹੈ।
ਹਾਂਜੀ ਬਾਈ, ਤੇ ਸੈਕਸਡ ਸੀਮਨ ਭਰਿਆ ਵਾ ਇਹਦੇ ਰੋਡੀਓ ਦਾ।
ਠੀਕ ਆ ਬਾਈ। ਕਿਹੜਾ ਲੱਗਾ ਹੋਇਆ ਸੈਕਸ? ਰੋਡੀਓ ਦਾ ਸੈਕਸਡ ਸੀਮਨ ਇਹਨੂੰ ਭਰਿਆ ਹੋਇਆ।
ਹਾਂਜੀ ਹਾਂਜੀ, ਆਪ ਏ ਬੀ ਐਸ ਦੀ ਹੋਊ ਵੀਰੇ,
ਆਪ ਕਿਹੜੇ ਦੀ ਹੈ ਵੀਰੇ? ਏ ਬੀ ਐਸ ਦੀ ਆਪ ਆ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਹੈ ਨਾ।
ਉਹਦੇ ਬਾਰੇ ਜਾਣਕਾਰੀ ਨਹੀਂ ਵੀ ਕਿਹੜੇ ਦੀ ਹੈਗੀ।
ਠੀਕ ਠੀਕ ਹੈ। ਦੂਜਾ ਸੂਆ ਸੂਣਾ, ਕੰਨੀਆਂ ਵਾਲੇ ਦੰਦ ਹਜੇ ਖੜੇ ਕੀਤੇ ਆ ਹਨਾ ਦੀ ਬਾਈ?
ਦੂਜਾ ਸੂਆ ਸੂਣਾ ਗਾ। ਹਾਂਜੀ ਬਾਈ।
ਹੂੰ। ਅੱਛਾ ਵੀਰੇ, ਇੱਕ ਗੱਲ ਦੱਸ ਮੈਨੂੰ, ਸਤਾਈ ਲੀਟਰ ਦੁੱਧ ਤੂੰ ਕੰਡੇ ਤੇ ਧਰਿਆ ਹੋਇਆ ਕਿ ਕਹਿਣ ਵਾਲਾ ਵੀ ਵੇਚਣੀ ਆ ਕਹਿ ਦਈਏ?
ਨਹੀਂ ਨਹੀਂ ਧਰਿਆ ਹੋਇਆ ਵੀਰੇ।
ਉਹ ਗਾਰੰਟੀ ਆ ਫੁੱਲ।
ਹਾਂਜੀ ਗਾਰੰਟੀ ਹੈ ਵੀਰੇ।
ਠੀਕ ਆ ਵੱਡੇ ਬਾਈ। ਬੈੜ ਵੀ ਤੇਰੀ ਵੈਸੇ ਗਵਾਈ। ਕਿੰਨੇ ਦਿਨ, ਕਿੰਨੀ ਤਰੀਕ ਨੂੰ ਪੂਰੇ ਆ?
ਦੇਣੇ ਦੇ ਵੀਰੇ ਨੌ ਤਰੀਕ ਨੂੰ ਪੂਰੇ ਹੈਗੇ।
ਨੌ ਤਰੀਕ ਨੂੰ ਦਿਨ ਪੂਰੇ ਆ। ਅੱਜ ਹੈਗੀ ਅੱਜ ਸਤਾਈ ਤਰੀਕ, ਤਿੰਨ ਇਹ ਤੇ ਨੌ, ਇਹ ਬਾਰਾਂ ਦਿਨਾਂ ਦੀ ਕੱਚੀ ਆ।
ਹਾਂ ਹਾਂਜੀ, ਕੱਚੀ ਹੈ ਵੀਰੇ। ਹਾਂਜੀ
ਦੋ ਤਿੰਨ ਦਿਨ ਉੱਪਰ ਲੈ ਗਈ, ਕੁੱਲ ਮਿਲਾ ਕੇ ਪੰਦਰਾਂ ਦਿਨ ਬਾਕੀ ਆ ਹਨਾ।
ਹਾਂਜੀ ਹਾਂਜੀ ਬਾਈ।
ਕੱਚੀ ਦੀ ਵੀਡੀਓ ਪਵਾ ਦੀ, ਕਾਲੇ ਬਾਲੇ ਕੁਲਜੀਤਾ, ਫੋਨ ਤੇ ਫੋਨ, ਫੋਨ ਤੇ ਫੋਨ, ਹਜੇ ਕੱਚੀ ਵੈੜ ਆ ਤੁਹਾਡੀ। ਅੱਛਾ ਬਾਈ, ਐ ਦੱਸ ਮੈਨੂੰ ਵੀ ਵੀਰੇ ਇਹ ਵੇਚਣੀ ਆ ਆਪਾਂ, ਇਹਦਾ ਰੇਟ ਬਾਰੇ ਕੀ ਸੋਚਿਆ?
ਰੇਟ ਦਾ ਆਪਾਂ ਫੋਨ ਤੇ ਕਰਾਂਗੇ ਵੀਰੇ।
ਫੋਨ ਤੇ ਕਰੂੰਗਾ ਕਿਉਂਕਿ ਕੱਚੀ ਆ ਹਜੇ ਹਨਾ, ਜੇ ਦੋ ਚਾਰ ਦਿਨ ਖੜ ਗਈ ਤਾਂ ਫਿਰ ਤਿਆਰ ਕਰਕੇ ਦੇ ਦੇ।
ਹਾਂਜੀ ਬਾਈ, ਹਾਂਜੀ ਬਾਈ, ਤਿਆਰ ਕਰਕੇ। ਹਾਂਜੀ ਹਾਂਜੀ
ਵੀ ਜਿਹੜੇ ਭਰਾ ਨੇ ਨਵਾਂ ਫਾਰਮ ਬਣਾਇਆ ਹਨਾ, ਉਹਦੇ ਲਈ ਲਾਹੇਵੰਦ ਚੀਜ਼ ਆ ਵੀ ਬਣੀ ਬਣਾਈ ਬਰੀਡ ਘਰੇ ਲੈ ਜਾਊਗਾ।
ਹਾਂਜੀ ਬਾਈ, ਪੂਰੀ ਵੀਰੇ
ਐਤਕੀ ਤੀਹ ਤੋਂ ਬਾਹਰ ਤਾਂ ਚੱਲ ਜੂਗੀ ਬੱਚੀ, ਪੈਂਤੀ ਪਲੱਸ ਦੁੱਧ ਦੇ ਦੂਗੀ।
ਪੈਂਤੀ ਪਲੱਸ ਦੋ ਵੀਰੇ ਆਰਾਮ ਨਾਲ।
ਕਿਆ ਬਾਤ ਆ।
ਹਾਂਜੀ ਬਾਈ,
ਅੱਛਾ, ਆਪਣੇ ਫਾਰਮ ਦੇ ਵਿੱਚ ਦੁੱਧ ਸਾਰੇ ਚੰਗੇ ਵਾਲੀਆਂ ਗਾਈਆਂ ਵੈਸੇ?
ਸਾਰੇ ਚੰਗੇ ਵਾਲੇ ਨੇ ਬਸ।
ਮਤਲਬ ਹੁਣ ਪ੍ਰੋਪਰ ਜਿਹੜਾ ਕੰਮ ਅੱਗੇ ਤੂੰ ਕਰ ਰਿਹਾ ਬਰੀਡ ਲੈਵਲ ਤੇ ਹੀ ਕਰ ਰਿਹਾ, ਤੇ ਕਿਹੜੇ,
ਬਰੀਡ ਲੈਵਲ ਤੇ ਆ, ਜੇ ਪਸ਼ੂ ਜ਼ਿਆਦੇ ਹੋਣ ਕਰਕੇ ਹੁਣ ਘਟਾ ਰਹੇ ਹਾਂ ਹੌਲੀ ਹੌਲੀ।
ਠੀਕ ਹੈ, ਕਿਹੜੇ ਨਾਲ ਜੁੜਿਆ ਹੋਇਆ ਵੇਰਕਾ ਨਾਲ ਕਿ ਪੀਡੀਐਫ ਨਾਲ?
ਨਹੀਂ, ਆਪਾਂ ਬਾਣੀ ਡੈਰੀ ਨਾਲ।
ਬਾਣੀ ਡੈਰੀ ਨਾਲ ਜੁੜਿਆ। ਕਿਆ ਬਾਤ ਆ ਵੀਰੇ, ਆਪਦੀ ਡੈਰੀ ਆਪਣੀ ਪਾਣੀ।
ਹਾਂਜੀ ਬਾਈ, ਆਪਦੀ ਡੈਰੀ ਆਪਣੀ ਬਾਣੀ।
ਠੀਕ ਆ ਵੀਰੇ।
ਹਾਂਜੀ ਬਾਈ।
ਅੱਛਾ, ਐਂ ਦੱਸ ਮੈਨੂੰ ਵੀ ਇਹ ਤਾਂ ਨਹੀਂ ਹੁਣ ਦੋ ਕਨਾਲਾਂ ਦਾ ਮੁੱਲ ਮੰਗ ਲਵੇਂ ਕਦੇ ਵੀ ਬੰਦਾ ਪੈਂਤੀ ਲੀਟਰ ਦੇ ਨਹੀਂ, ਜਾਇਜ਼ ਹੀ ਦੇ ਦੇਗਾ?
ਨਹੀਂ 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 ਬਾਈ, ਜਮਾਂ ਜਾਇਜ਼ ਦੇਵਾਂਗੇ।
ਹਾਂ, ਇਹ ਨਾ ਹੋਵੇ ਕਿਤੇ ਦੋ ਕਨਾਲਾਂ ਦਾ ਮੁੱਲ ਮੰਗ ਲਵੇ ਤੇ ਮੈਨੂੰ ਅਗਲਾ ਕਹੇ ਸਾਬਿਆ ਯਾਰ ਦੱਸਿਆ ਹੀ ਨਹੀਂ ਤੂੰ।
ਨਹੀਂ ਨਹੀਂ। ਹੂੰ
ਅੱਛਾ, ਐਂ ਦੱਸ ਹੁਣ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਨੰਬਰ ਨੱਬੇ ਪੰਜ ਪੈਂਹਠ ਨੱਬੇ ਅੱਠ ਸੌ ਬਾਈ।
ਨੱਬੇ ਪੰਜ ਪੈਂਹਠ ਨੱਬੇ ਅੱਠ ਸੌ ਬਾਈ, ਨੱਬੇ ਪੰਜ ਪੈਂਹਠ ਤੇ ਨੱਬੇ ਅੱਠ ਸੌ ਬਾਈ।
ਹਾਂਜੀ ਬਾਈ, ਅੱਠ ਸੌ ਬਾਈ।
ਅੱਛਾ ਫਿਰ ਮੇਰੇ ਤੇਰੇ ਵੀ ਮੇਰੇ ਵਾਂਗੂ ਪ੍ਰੋਬਲਮ ਆ ਥੋੜੀ ਜਿਹੀ ਲੱਤ ਦੇ ਵਿੱਚ ਹਨਾ, ਇਹ ਸ਼ੁਰੂ ਤੋਂ ਹੀ ਹੈ ਕਿ ਬਾਅਦ ਚ ਹੋ ਗਈ?
ਹਾਂਜੀ ਬਾਈ। ਨਹੀਂ, ਇਹ ਬਾਅਦ ਚ ਹੋਈ ਸੀ ਵੀਰੇ, ਟੁੱਟ ਗਈ ਬਾਅਦ ਵਿੱਚ।
ਬਾਅਦ ਚ ਹੋ ਗਈ। ਫਿਰ ਫਿਰ ਕੰਮ ਫਿਰ ਖੇਤੀ ਆ ਇਹ ਪਸ਼ੂਆਂ ਦੇ ਨਾਲ ਆਪ ਹੀ ਸਾਂਭ ਸੰਭਾਲ। ਕਿਆ ਬਈ, ਵੈਰੀ ਗੁੱਡ।
ਆਪ ਹੀ ਆਪ ਹੀ।
ਤੈਨੂੰ ਪਹਿਲਾਂ ਤਾਂ ਇਸ ਗੱਲ ਦੇ ਲਈ ਸੌ ਚੋਂ ਸੌ ਨੰਬਰ ਆ।
ਹਾਂਜੀ ਬਾਈ।
ਕਦੇ ਵੀ ਜ਼ਿੰਦਗੀ 'ਚ ਹਾਰਨਾ ਨਹੀਂ ਚਾਹੀਦਾ, ਜਿੱਤ ਤਾਂ ਮੁਕੱਦਰਾਂ ਦਾ ਖੇਡ ਹੁੰਦੀ ਹੈ ਮਿੱਤਰ।
ਹਾਂਜੀ ਬਾਈ।
ਵੀਰੇ ਤੋਰ ਦੇ ਹੁਣ ਮੈਨੂੰ ਵੈੜ ਤੋਰ ਕੇ ਵਿਖਾ ਦੇ ਕਿਹੜਾ ਮੈਂ ਭਾਵੇਂ ਦੀ ਫੜਾਈ ਜਾ। ਲੈ ਵੀ ਮਿੱਤਰੋ, ਪਲੂਣ ਵੱਛੀ ਨੇ ਸਤਾਈ ਲੀਟਰ ਦੁੱਧ ਪੀਕ ਲੈਵਲ ਦਾ ਕੰਡੇ ਦੇ ਉੱਤੇ ਚੜਾਇਆ ਹੋਇਆ। ਆਪ ਇਹ ਸੈਕਸਡ ਸੀਮਨ ਦੀ ਆ ਕਿਸੇ ਦੀ, ਪਰ ਇਹਨਾਂ ਨਹੀਂ ਪਤਾ ਵੀ ਕਿਹੜੇ ਦੀ ਆ, ਪਰ ਇਹਦੇ ਜਿਹੜਾ ਅੱਗੇ ਲੱਗਾ ਹੋਇਆ ਉਹ ਵੀ ਸੈਕਸਡ ਸੀਮਨ ਰੋਡੀਓ ਦਾ ਲੱਗਾ ਹੋਇਆ ਕਰਮ ਵਾਲੀ ਨੂੰ ਮਿੱਤਰੋ। ਤੇ ਬਾਈ ਵੱਛੀ ਆਉਣੀ ਆ, ਇਹ ਵੀ ਗੱਲ ਨਾਲ ਆ, ਵੱਛੀ ਵਾਲਾ ਟੀਕਾ ਇਹਨੂੰ ਭਰਾਇਆ ਹੋਇਆ ਬਾਈ ਉਹਨਾਂ ਨੇ। ਪਲੱਸ ਪੁਆਇੰਟ ਇਹਦਾ ਇਹ ਆ ਕਿ ਇਹਨੇ ਬਾਈ ਚੰਗਾ ਦੁੱਧ ਦਿੱਤਾ, ਚੰਗੇ ਢਾਂਚੇ ਦੀ, ਮਜ਼ਬੂਤ ਹੱਡਾਂ ਪੈਰਾਂ ਦੀ, ਪਲੀ ਸੰਭੀ ਤੇ ਵਜਨ ਵਜੂਦ ਵਾਲੀ ਵੈੜ ਆ। ਕੋਈ ਇਹ ਨਾ ਸੋਚੇ ਵੀ ਛੋਟੀ ਹੋਊਗੀ ਤਾਂ ਬਾਈ ਚੱਲ ਗਿਆ ਤਾਂ ਛੋਟੀ ਨਾ ਨਿਕਲ ਜੇ। ਪਹਿਲਾਂ ਵੀ ਦੱਸ ਦੇਵਾਂ ਵੀ ਦੁੱਧ ਕੱਡੀਆਂ ਵਾਲੇ ਦੰਦ ਦੇ ਹਿਸਾਬ ਨਾਲ ਇਹਦਾ ਕੱਦ ਆ ਜਿਹੜਾ ਬਹੁਤ ਜ਼ਬਰਦਸਤ ਹੈ ਕਰਮ ਵਾਲੀ ਦਾ। ਸਰੀਰਕ ਪੱਖ ਬਹੁਤ ਆ, ਪੇਟ ਬਹੁਤ ਖੁੱਲਾ ਡੁੱਲਾ ਵਾ, ਐਨ ਜਿਹੜਾ ਬਾਡੀ ਸਟਰਕਚਰ ਆ ਉਹ ਓਕੇ ਆ ਜਿਹੜਾ ਮਿੱਤਰੋ, ਜਮਾਂ ਪਲੂਨ ਪਲੇਨ ਪਈ ਆ, ਕੋਈ ਰੋਟ ਆ ਜਿਹੜੀ ਉਹ ਚੱਕਦੀ ਨਹੀਂ, ਢੂਈ ਚੱਕਦੀ ਨਹੀਂ ਗੀ ਮਾੜੀ ਮੋਟੀ, ਐਨ ਸਲੇਟੀ ਵਾਂਗੂ ਸਿੱਧੀ ਪਈ ਆ। ਉੱਤੋਂ ਲੈ ਵੀ ਦੀਪ ਸਿੰਘ ਕੈਮਰਾ ਪੂਛ ਦੇ ਪੁੜੇ ਤੇ ਲਾ ਕੇ ਤੇ ਇਹਦੀ ਸਿੱਧੀ ਧੌਣ ਵਿਖਾ ਦੇ ਵੀ ਕੀ ਕਰਦੀ ਹੈ ਇਹ। ਆਲੇ ਮਿੱਤਰੋ, ਭਾਵੇਂ ਦੀ ਸਕੇਲ ਨਾਲ ਮਿਲ ਲਿਓ, ਉੱਤੇ ਇੱਕ ਇੰਚ ਵੀ ਨਹੀਂ ਢੂਈ ਚੱਕਦੀ, ਥੱਲੋਂ ਬਹੁਤ ਜ਼ਬਰਦਸਤ ਤਿਆਰ ਹੋਊਗੀ ਕਿਉਂਕਿ ਹਜੇ ਪੰਦਰਾਂ ਦਿਨ ਬਾਕੀ ਆ ਬਾਈ। ਪੰਦਰਾਂ ਦਿਨਾਂ ਦੇ ਵਿੱਚ ਮੇਲਾ ਲੁੱਟਣ ਵਾਲੀ ਗੱਲ ਹਜੇ ਬਣਾਉਣੀ ਆ। ਨੰਬਰ ਆਪਾਂ ਬਾਈਆਂ ਦਾ ਲੈ ਦਿੱਤਾ ਵਾ, ਸਕਰੀਨ ਦੇ ਉੱਤੇ ਚੱਲੀ ਜਾਊਗਾ ਮਿੱਤਰੋ। ਬਾਕੀ ਰੇਟ ਇਹਦਾ ਜਿਹੜਾ ਉਹ ਬਿਲਕੁਲ ਵਾਜਬ ਹੋਊਗਾ ਗਾਂ ਦੇ ਹਿਸਾਬ ਨਾਲ। ਜਿਹੜੇ ਫਾਰਮਰ ਕਿੱਤੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੇ ਨਵਾਂ ਫਾਰਮ ਬਣਾ ਲਿਆ, ਸ਼ੈੱਡ ਪਾ ਲਿਆ, ਟੀਨਾਂ ਪਾ ਲਈਆਂ, ਖੁਰਲੀ ਬਣਾ ਲਈ ਆ, ਹੁਣ ਸੋਚਦੇ ਹੋਣਗੇ ਵੀ ਕਿਸੇ ਮੰਡੀ ਦੇ ਵਿੱਚ ਜਾਈਏ ਤੇ ਚੰਗੀਆਂ ਗਾਵਾਂ ਲੈ ਕੇ ਆਈਏ, ਉਹਨਾਂ ਦੇ ਲਈ ਬਈ ਵੀਡੀਓ ਲਾਹੇਵੰਦ ਆ। ਬਣੀ ਬਣਾਈ ਬਰੀਡ ਦੀ ਤੁਹਾਨੂੰ ਵੈੜ ਮਿਲ ਜੂਗੀ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ ਮਿੱਤਰੋ। ਅਗਲੀ ਕਾਰਵਾਈ ਲਈ ਨੰਬਰ ਤੁਸੀਂ ਸਕਰੀਨ ਤੇ ਲਾਉਣਾ, ਬਾਕੀ ਜਾਣਕਾਰੀ ਸਾਰੀ ਬਾਈ ਨਾਲ ਰਾਬਤਾ ਕਾਇਮ ਕਰ ਲਿਓ ਮਿੱਤਰੋ। ਆ ਜਿਹੜਾ ਬਾਈ ਉਹ ਵੀ ਵੇਚਣੀ ਆ ਬਾਈ? ਅੱਛਾ, ਉਹ ਦਿਖਾ ਦੇ। ਉਹਦਾ ਦੁੱਧ ਦਾ ਰਿਕਾਰਡ ਕੀ ਹੈ? ਆਪਣਾ ਮੈਂ ਫੜ ਫਿਰ ਉਰੇ ਆ ਮੇਰੇ ਕੋਲ ਚੱਲ ਕੇ। ਮੈਂ ਤਾਂ ਨਾ ਹਜੇ ਰੁਕ ਜੀ ਯਾਰ, ਕੱਚੀ ਭਾਲੀ ਆ।
ਉਹ ਰੁਕ ਜਾ ਹਜੇ।
ਵਿਖਾ ਦਈਏ ਕਲੀਤਾ ਬੜਾ ਕਾਲਾ। ਹਾਂ ਦੱਸੀ ਵੀਰੇ, ਉਹ ਵੀ ਕਿਸੇ ਚੰਗੇ ਸੀਮਨ ਦੀ ਆ?
ਉਹ ਵੀ ਚੰਗੇ ਸੀਮਨ, ਉਹਦਾ ਸੀਮਨ ਨਹੀਂ ਪਤਾ ਵੀਰੇ।
ਉਹਦਾ ਵੀ ਨਹੀਂ ਪਤਾ। ਦੁੱਧ ਕਿੰਨਾ ਦੇਗੀ ਬਈ?
ਹਾਂ,
ਦੱਸੀ ਉਹ ਜਿਹੜਾ ਦਿੱਤਾ ਮੇਰਾ ਵੀਰ।
ਦੁੱਧ ਉਹਦਾ ਪੱਚੀ ਕਾ।
ਉਹਦਾ ਪੱਚੀ ਲੀਟਰ।
ਹਾਂਜੀ ਹਾਂਜੀ, ਉਹ ਦੂਜਾ ਸੂਈ।
ਉਹ ਵੀ ਦੂਜਾ ਸੂਆ ਸੂੰਦੀ ਆ? ਠੀਕ ਆ, ਲੱਗਾ ਕਿਹੜਾ ਉਹਦੇ ਵੀਰੇ?
ਉਹਦੇ ਨਾਨ ਸੈਕਸਡ ਲੱਗਿਆ ਵਾਗਾ।
ਨਾਨ ਸੈਕਸਡ ਲੱਗਾ ਹੋਇਆ।
ਹਾਂਜੀ।
ਠੀਕ ਆ, ਉਹਦਾ ਰੇਟ ਵੀ ਵੀਰੇ ਅੱਜ ਜੇ ਕੋਈ ਕਰਨਾ ਹੋਵੇ?
ਨਹੀਂ, ਉਹਦਾ ਰੇਟ ਕੋਈ ਨਹੀਂ ਵੀਰੇ।
ਕਿੰਨਾ ਟਾਈਮ ਬਾਕੀ ਪਿਆ ਉਹਦਾ?
ਉਹਦੇ ਤੇਈ ਤਰੀਕ ਨੂੰ ਬੰਦਨ ਪੂਰੇ ਆ,
ਉਹਦੇ ਤੇਈ, ਉਹਦਾ ਤਾਂ ਫਿਰ ਮਹੀਨਾ ਲਾ ਲਈ।
ਮਹੀਨਾ ਪਿਆ ਉਹਦਾ ਤਾਂ ਜੀ।
ਹੂੰ, ਚੱਲ ਦੋਵੇਂ ਖਰੀਦਣੀਆਂ ਹੋਣ, ਕਿਸੇ ਨੇ ਖਰੀਦ ਲਵੇ, ਨਵੇਂ ਫਾਰਮ ਵਾਲਾ ਦੇ ਦੇਗਾ?
ਹਾਂ, ਕੋਈ ਗੱਲ ਨਹੀਂ, ਕਰ ਲਾਂਗੇ ਜੀ।
ਉਹਦਾ ਦਸ ਪੰਜ ਹਜ਼ਾਰ ਘਟਾ ਦੀ, ਉਹ ਜਿਹਾ ਉਹਨੇ ਸਾਂਭਣੀ ਵੀ ਅਗਲੇ ਨੇ ਜਾ ਕੇ, ਤੇਰਾ ਵੀ ਖਾਣਾ ਹੀ ਆ ਉਹਨੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ, ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਰਾਊਕੇ ਕਲਾਂ ਰੋਡ।